ਮਾਰੂ ਮਹੱਲਾ ਪਹਿਲਾ। ਅਰਬਦ ਨਰਬਦ ਧੁੰਦੂਕਾਰਾ।
ਅਰਬਦ ਨਰਬਦ ਇੱਥੇ ਵਿਸਰਾਮ ਹੈ। ਧੁੰਦੂਕਾਰਾ।
ਧਰਨ ਨਾ ਗਗਨਾ ਹੁਕਮ ਅਪਾਰਾ। ਨਾ ਦਿਨ ਰੈਣ ਨਾ ਚੰਦ ਨਾ ਸੂਰਜ ਸੁਨ ਸਮਾਧ ਲਗਾਏ ਦਾ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਨਾ ਦਿਨ ਰੈਨ ਇੱਥੇ ਠਮਕ, ਨਾ ਚੰਦ ਨਾ ਸੂਰਜ ਇੱਥੇ ਵਿਸਰਾਮ ਹੈ। ਪਹਿਲਾ ਨੰਨੇ ਕੰਨਾ ਨਾ ਹੈ, ਦੂਜੇ ਦੋ ਨੰਨੇ ਮੁਕਤੇ ਹਨ, ਉਹਨਾਂ ਦਾ ਉਚਾਰਨ ਹੈ ਨਾ ਚੰਦ ਨਾ ਸੂਰਜ ਸੁਨ ਸਮਾਧ ਲਗਾਏ ਦਾ।
ਖਾਣੀ ਨਾ ਬਾਣੀ ਪੌਣ ਨਾ ਪਾਣੀ ਓਪਤ ਖਪਤ ਨਾ ਆਵਣ ਜਾਣੀ। ਖੰਡ ਪਤਾਲ ਸਪਤ ਨਹੀਂ ਸਾਗਰ।
ਹਾਂਜੀ, ਖੰਡ ਪਤਾਲ ਸਪਤ ਨਹੀਂ ਸਾਗਰ ਇੱਥੇ ਵਿਸਰਾਮ ਹੈ।
ਨਦੀ ਨਾ ਨੀਰ ਵਹਾਏ ਦਾ। ਨਾ ਤਦ ਸੁਰਗ ਮਛ ਪਇਆਲਾ।
ਨਾ ਤਦ ਇੱਥੇ ਵਿਸਰਾਮ ਲਾਉਣਾ ਹੈ। ਨਾ ਤਦ ਸੁਰਗ ਮੱਛ ਪਾਇਆਲਾ ਉਚਾਰਨ ਕਰਨਾ।
ਨਾ ਤਦ ਸੁਰਗ ਮਛ ਪਇਆਲਾ। ਦੋਜਕ ਭਿਸਤ ਨਹੀਂ ਖੈ ਕਾਲਾ।
ਹਾਂਜੀ, ਦੋਜਕ ਭਿਸਤ ਇੱਥੇ ਵਿਸਰਾਮ ਹੈ। ਨਹੀਂ ਖੈ ਕਾਲਾ।
ਨਰਕ ਸੁਰਗ ਨਹੀਂ ਜੰਮਣ ਮਰਨਾ।
ਨਰਕ ਸੁਰਗ ਨਹੀਂ ਜੰਮਣ ਮਰਨਾ।
ਨਰਕ ਸੁਰਗ ਨਹੀਂ ਜੰਮਣ ਮਰਨਾ। ਨਾ ਕੋ ਆਏ ਨਾ ਜਾਏ ਦਾ। ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ ਅਵਰ ਨਾ ਦੀਸੈ ਏਕੋ ਸੋਈ। ਨਾਰ ਪੁਰਖ ਨਹੀਂ ਜਾਤ ਨਾ ਜਨਮਾ।
ਹਾਂ, ਨਾਰ ਪੁਰਖ ਨਹੀਂ ਇੱਥੇ ਠਮਕ ਲਾ ਦਿੰਨੀ ਹੈ। ਜਾਤ ਨਾ ਜਨਮਾ ਇੱਥੇ ਵਿਸਰਾਮ ਹੈ।
ਨਾ ਕੋ ਦੁਖ ਸੁਖ ਪਾਏ ਦਾ। ਨਾ ਤਦ ਜਤੀ ਸਤੀ ਬਨਵਾਸੀ।
ਨਾ ਤਦ ਜਤੀ ਸਤੀ ਬਨਵਾਸੀ।
ਨਾ ਤਦ ਸਿੱਧ ਸਾਧਕ ਸੁਖ ਵਾਸੀ। ਜੋਗੀ ਜੰਗਮ ਭੇਖ ਨਾ ਕੋਈ ਨਾ ਕੋ ਨਾਥ ਕਹਾਏ ਦਾ। ਜਪ ਤਪ ਸੰਜਮ ਨਾ ਬ੍ਰਤ ਪੂਜਾ ਨਾ ਕੋ ਆਖ ਵਖਾਣੈ ਦੂਜਾ। ਆਪੇ ਆਪ ਉਪਾਇ ਵਿਗਸੈ ਆਪੇ ਕੀਮਤ ਪਾਏ ਦਾ। ਨਾ ਸੁਚ ਸੰਜਮ ਤੁਲਸੀ ਮਾਲਾ ਗੋਪੀ ਕਾਨ ਨਾ ਗਊ ਗਵਾਲਾ।
ਹਾਂ, ਕਾਨ ਉਚਾਰਨ ਕਰਨਾ ਹੈ, ਭਾਰਾ ਕ੍ਰਿਸ਼ਨ ਜੀ ਦਾ ਵਾਚਕ ਹੈ। ਗੋਪੀ ਕਾਨ ਨਾ ਗਊ ਗਵਾਲਾ।
ਤੰਤ ਮੰਤ ਪਾਖੰਡ ਨਾ ਕੋਈ ਨਾ ਕੋ ਵੰਸ ਵਜਾਏ ਦਾ। ਕਰਮ ਧਰਮ ਨਹੀਂ ਮਾਇਆ ਮਾਖੀ ਜਾਤ ਜਨਮ ਨਹੀਂ ਦੀਸੈ ਆਖੀ। ਮਮਤਾ ਜਾਲ ਕਾਲ ਨਹੀਂ ਮਾਥੈ ਨਾ ਕੋ ਕਿਸੈ ਧਿਆਏ ਦਾ। ਨਿੰਦ ਬਿੰਦ ਨਹੀਂ ਜੀਉ ਨਾ ਜਿੰਦੋ ਨਾ ਤਦ ਗੋਰਖ ਨਾ ਮਾਛਿੰਦੋ।
ਹਾਂ, ਨਾ ਤਦ ਗੋਰਖ, ਇੱਥੇ ਵਿਸਰਾਮ ਹੈ। ਨਾ ਮਾਛਿੰਦੋ।
ਨਾ ਤਦ ਗਿਆਨ ਧਿਆਨ ਕੁਲ ਓਪਤ, ਨਾ ਕੋ ਗਣਤ ਗਣਾਇ ਦਾ। ਵਰਨ ਭੇਖ ਨਹੀਂ ਬ੍ਰਾਹਮਣ ਖੱਤਰੀ, ਦੇਵ ਨਾ ਦੇਹੁਰਾ ਗਊ ਗਾਇਤਰੀ। ਹੋਮ ਜਗ ਨਹੀਂ ਤੀਰਥ ਨਾਵਣ।
ਹੋਮ ਜਗ ਨਹੀਂ ਤੀਰਥ ਨਾਵਣ, ਇੱਥੇ ਵਿਸਰਾਮ ਹੈ।
ਹੋਮ ਜਗ ਨਹੀਂ ਤੀਰਥ ਨਾਵਣ, ਨਾ ਕੋ ਪੂਜਾ ਲਾਏ ਦਾ। ਨਾ ਕੋ ਮੁੱਲਾ ਨਾ ਕੋ ਕਾਜੀ।
ਹਾਂ, ਇਸੇ ਤਰ੍ਹਾਂ ਬੋਲਣਾ ਹੈ, ਨਾਕੋ ਨਹੀਂ ਕਹਿਣਾ ਹੈ। ਨਾ ਕੋ ਮੁੱਲਾ ਨਾ ਕੋ ਕਾਜੀ।
ਨਾ ਕੋ ਸੇਖ ਮਸਾਇਕ ਹਾਜੀ।
ਹਾਂ, ਹਾਜੀ ਕਸ।
ਰਈਅਤ ਰਾਵ ਨਾ ਹਉਮੈ ਦੁਨੀਆ, ਨਾ ਕੋ ਕਹਿਣ ਕਹਾਏ ਦਾ। ਭਾਵ ਨਾ ਭਗਤੀ ਨਾ ਸੇਵ ਸਕਤੀ, ਸਾਜਨ ਮੀਤ ਬਿੰਦ ਨਹੀਂ ਰਕਤੀ। ਆਪੇ ਸਾਹ ਆਪੇ ਵਣਜਾਰਾ, ਸਾਚੇ ਇਹੋ ਭਾਇ ਦਾ। ਵੇਦ ਕਤੇਬ ਨਾ ਸਿਮਰਿਤ ਸਾਸਤ, ਪਾਠ ਪੁਰਾਨ ਉਦੈ ਨਹੀਂ ਆਸਤ। ਕਹਤਾ ਬਗਤਾ ਆਪ ਅਗੋਚਰ, ਆਪੇ ਅਲਖ ਲਖਾਏ ਦਾ। ਜਾ ਤਿਸ ਭਾਣਾ ਤਾ ਜਗਤ ਉਪਾਇਆ, ਬਾਜ ਕਲਾ ਆਡਾਨ ਰਹਾਇਆ।
ਰਹਾਇਆ ਪੋਲਾ ਬੋਲਣਾ ਹੈ। ਬਾਜ ਕਲਾ ਆਡਾਨ ਰਹਾਇਆ।
ਬਾਜ ਕਲਾ ਆਡਾਨ ਰਹਾਇਆ। ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਮਾਇਆ ਮੋਹ ਵਧਾਏ ਦਾ। ਵਿਰਲੇ ਕਉ ਗੁਰ ਸ਼ਬਦ ਸੁਣਾਇਆ, ਕਰ ਕਰ ਦੇਖੈ ਹੁਕਮ ਸਬਾਇਆ। ਖੰਡ ਬ੍ਰਹਮੰਡ ਪਾਤਾਲ ਅਰੰਭੇ, ਗੁਪਤਹੁ ਪ੍ਰਗਟੀ ਆਏ ਦਾ।
ਖੰਡ ਬ੍ਰਹਮੰਡ ਪਾਤਾਲ ਅਰੰਭੇ, ਇੱਥੇ ਵਿਸਰਾਮ ਲਾਉਣਾ ਹੈ। ਅਰੰਭੇ ਭੱਬਾ ਬੋਲਣਾ, ਅਰੰਭੇ ਬੱਬਾ ਨਹੀਂ ਕਹਿਣਾ। ਗੁਪਤਹੁ ਪ੍ਰਗਟੀ ਆਏ ਦਾ।
ਤਾ ਕਾ ਅੰਤ ਨਾ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚ ਰਤੇ ਬਿਸਮਾਦੀ, ਬਿਸਮ ਭਏ ਗੁਣ ਗਾਏ ਦਾ।
ਮਾਰੂ ਮਹੱਲਾ ਪਹਿਲਾ। ਆਪੇ ਆਪ ਉਪਾਇ ਨਿਰਾਲਾ, ਸਾਚਾ ਥਾਨ ਕੀਓ ਦਇਆਲਾ। ਪੌਣ ਪਾਣੀ ਅਗਨੀ ਕਾ ਬੰਧਨ, ਕਾਇਆ ਕੋਟ ਰਚਾਇਦਾ। ਨੌ ਘਰ ਥਾਪੇ ਥਾਪਣ ਹਾਰੈ, ਦਸਵੈ ਵਾਸਾ ਅਲਖ ਅਪਾਰੈ। ਸਾਇਰ ਸਪਤ ਭਰੇ ਜਲ ਨਿਰਮਲ, ਗੁਰਮੁਖ ਮੈਲ ਨਾ ਲਾਇਦਾ। ਇਹ ਗੁਰਮੁਖ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਨਿਰਮਲ ਪਦ ਤੇ ਵਿਸਰਾਮ ਹੈ। ਗੁਰਮੁਖ ਮੈਲ ਨਾ ਲਾਇਦਾ।
ਰਾਵ ਸਸ ਦੀਪਕ ਜੋਤ ਸਬਾਈ, ਆਪੇ ਕਰ ਵੇਖੈ ਵਡਿਆਈ। ਜੋਤ ਸਰੂਪ ਸਦਾ ਸੁਖ ਦਾਤਾ, ਸੱਚੇ ਸੋਭਾ ਪਾਇਦਾ। ਗੜ ਮਹਿ ਹਾਟ ਪਟਣ ਵਾਪਾਰਾ, ਪੂਰੈ ਤੋਲ ਤੋਲੈ ਵਣਜਾਰਾ। ਆਪੇ ਰਤਨ ਵਿਸਾਹੀ ਲੇਵੈ, ਆਪੇ ਕੀਮਤ ਪਾਇਦਾ। ਕੀਮਤ ਪਾਈ ਪਾਵਨ ਹਾਰੈ, ਵੇ ਪ੍ਰਵਾਹ ਪੂਰੇ ਭੰਡਾਰੈ। ਸਰਬ ਕਲਾ ਲੇ ਆਪੇ ਰਹਿਆ, ਗੁਰਮੁਖ ਕਿਸੈ ਬੁਝਾਇਦਾ। ਨਦਰ ਕਰੇ ਪੂਰਾ ਗੁਰ ਭੇਟੈ, ਜਾਮ ਜੰਦਾਰ ਨ ਮਾਰੈ ਫੇਟੈ। ਜਿਉ ਜਲ ਅੰਤਰ ਕਮਲ ਬਿਗਾਸੀ, ਆਪੇ ਬਿਗਸ ਧਿਆਇਦਾ। ਆਪੇ ਵਰਖੈ ਅੰਮ੍ਰਿਤ ਧਾਰਾ, ਰਤਨ ਜਵੇਹਰ ਲਾਲ ਅਪਾਰਾ। ਸਤਿਗੁਰ ਮਿਲੈ ਤਾ ਪੂਰਾ ਪਾਈਐ, ਪ੍ਰੇਮ ਪਦਾਰਥ ਪਾਇਦਾ। ਪ੍ਰੇਮ ਪਦਾਰਥ ਲਹੈ ਅਮੋਲੋ, ਕਬਹੀ ਨਾ ਘਾਟਸ ਪੂਰਾ ਤੋਲੋ। ਸੱਚੇ ਕਾ ਵਾਪਾਰੀ ਹੋਵੈ, ਸੱਚੋ ਸੌਦਾ ਪਾਇਦਾ। ਸੱਚਾ ਸੌਦਾ ਵਿਰਲਾ ਕੋ ਪਾਏ, ਪੂਰਾ ਸਤਿਗੁਰ ਮਿਲੈ ਮਿਲਾਏ। ਗੁਰਮੁਖ ਹੋਏ ਸੋ ਹੁਕਮ ਪਛਾਣੈ, ਮਾਨੈ ਹੁਕਮ ਸਮਾਇਦਾ। ਹੁਕਮੇ ਆਇਆ ਹੁਕਮ ਸਮਾਇਆ, ਹੁਕਮੇ ਦੀਸੈ ਜਗਤ ਉਪਾਇਆ। ਹੁਕਮੇ ਸੁਰਗ ਮਛ ਪਿਆਲਾ, ਹੁਕਮੇ ਕਲਾ ਰਹਾਇਦਾ। ਹੁਕਮੇ ਧਰਤੀ ਧੌਲ ਹੁਕਮੇ, ਇੱਥੇ ਵਿਸਰਾਮ ਲਾ ਦੇਣਾ। ਬਾਕੀ ਹੁਕਮੇ ਪਦਾਂ ਤੇ ਵੱਡੀ ਪੰਕਤੀ ਜਿੱਥੇ ਆਉਂਦੀ ਉੱਥੇ ਯਮਕ ਲਾ ਕੇ ਉਚਾਰਨ ਕਰਨਾ। ਹੁਕਮੇ ਧਰਤੀ ਧੌਲ ਸਿਰ ਭਾਰੰ, ਹੁਕਮੇ ਪੌਣ ਪਾਣੀ ਗਹਿਣਾਰੰ। ਹੁਕਮੇ ਸਿਵ ਸ਼ਕਤੀ ਘਰ ਵਾਸਾ, ਹੁਕਮੇ ਖੇਲ ਖੇਲਾਇਦਾ। ਹੁਕਮੇ ਆਡਾਣੇ ਆਗਾਸੀ, ਹੁਕਮੇ ਜਾਲ ਥਲ ਤ੍ਰਿਭਵਨ ਵਾਸੀ। ਹੁਕਮੇ ਸਾਸ ਗਿਰਾਸ ਸਦਾ ਫੁਨ, ਹੁਕਮੇ ਦੇਖ ਦਿਖਾਇਦਾ। ਹੁਕਮ ਉਪਾਏ ਦਾਸ ਅਵਤਾਰਾ, ਇਹ ਉਪਾਏ ਪਦ ਤੇ ਵਿਸਰਾਮ ਹੈ। ਹੁਕਮ ਉਪਾਏ ਦਾਸ ਅਵਤਾਰਾ। ਦੇਵ ਦਾਨਵ ਅਗਣਤ ਅਪਾਰਾ, ਅਗਣਤ ਉਚਾਰਨ ਕਰਨਾ, ਅਗਣਤ ਨਹੀਂ ਕਹਿਣਾ ਹੈ। ਮਾਨੈ ਹੁਕਮ ਸੋ ਦਰਗਹਿ ਪੈਜੈ, ਸਾਚ ਮਿਲਾਏ ਸਮਾਇ ਦਾ।
ਹੁਕਮੇ ਜੁਗ ਛੱਤੀ ਗੁਦਾਰੇ, ਹੁਕਮੇ ਸਿੱਧ ਸਾਧਕ ਵਿਚਾਰੇ। ਆਪ ਨਾਥ ਨੱਥੀ ਸਭ ਜਾ ਕੀ, ਬਖਸ਼ੇ ਮੁਕਤ ਕਰਾਏ ਦਾ। ਇਹ ਨੱਥੀ ਉਚਾਰਨ ਕਰਨਾ ਹੈ, ਜਿਹੜੇ ਥੱਥੇ ਦੇ ਉੱਤੇ ਬਿਹਾਰੀ ਦੇ ਅੰਦਰ ਜੋ ਬਿੰਦੀ ਲੱਗੀ ਆ ਉਹ ਨੱਥੀ ਉਚਾਰਨ ਕਰਨਾ ਹੈ। ਆਪ ਨਾਥ ਨੱਥੀ ਸਭ ਜਾ ਕੀ, ਬਖਸ਼ੇ ਮੁਕਤ ਕਰਾਏ ਦਾ। ਕਾਇਆ ਕੋਟ ਗੜੈ ਮਹਿ ਰਾਜਾ, ਨੇਬ ਖਵਾਸ ਭਲਾ ਦਰਵਾਜਾ। ਮਿਥਿਆ ਲੋਭ ਨਾਹੀ ਘਰ ਵਾਸਾ, ਲਬ ਪਾਪ ਪਛਤਾਏ ਦਾ। ਸਤ ਸੰਤੋਖ ਨਗਰ ਮਹਿਕਾਰੀ, ਸਤ ਸੰਤੋਖ ਇੱਥੇ ਵਿਸਰਾਮ, ਨਗਰ ਮਹਿਕਾਰੀ। ਜਾਤ ਸਤ ਸੰਜਮ ਸਰਣ ਮੁਰਾਰੀ, ਨਾਨਕ ਸਹਿਜ ਮਿਲੈ ਜਗ ਜੀਵਨ, ਗੁਰ ਸਬਦੀ ਪਾਤ ਪਾਇਦਾ।